ਪ੍ਰਧਾਨ ਜੀ, ਅੱਜ ਮੀਟਿੰਗ ਦੇ ਵਿੱਚ ਕੀ ਫੈਸਲਾ ਲਿਆ ਗਿਆ?
ਅੱਜ ਦੀ ਮੀਟਿੰਗ ਭਾਰਤੀ ਕ੍ਰਾਂਤੀਕਾਰੀ ਯੂਨੀਅਨ ਦੀ ਜ਼ਿਲ੍ਹਾ ਪੱਧਰੀ ਮੀਟਿੰਗ ਜਿਹੜੀ ਆ ਫਤਿਹਗੜ੍ਹ ਫਤਿਹਗੜ੍ਹ ਚ ਗੁਰਦੁਆਰਾ ਸਾਹਿਬ ਵਿਖੇ ਹੋਈ, ਜਿਹਦੇ ਵਿੱਚ ਲੋਕ ਵਿਰੋਧੀ ਨੀਤੀਆਂ ਸਰਕਾਰ ਦੀਆਂ ਦੀ ਨਿੰਦਾ ਕੀਤੀ ਗਈ ਤੇ ਅੱਗੇ ਜੋ ਪ੍ਰੋਗਰਾਮ ਪੰਜਾਬ ਦੀਆਂ ਜਥੇਬੰਦੀਆਂ ਵੱਲੋਂ ਦਿੱਤੇ ਗਏ ਹਨ, ਉਹਨਾਂ ਦੇ ਵਿਚਾਰ ਵਟਾਂਦਰਾ ਕੀਤਾ ਗਿਆ। ਉਹਨਾਂ ਦੇ ਵਿੱਚ ਜਿਹੜਾ ਗਿਆਰਾਂ ਤਰੀਕ ਨੂੰ ਮੋਟਰਸਾਈਕਲ ਰੈਲੀ, ਝੰਡਾ ਮਾਰਚ ਕੀਤਾ ਜਾ ਰਿਹਾ ਜਿਹੜਾ ਸਰਕਾਰ ਦੀਆਂ ਨੀਤੀਆਂ ਦੇ ਵਿਰੁੱਧ, ਉਹਦੇ ਬਾਰੇ ਵਿਚਾਰ ਕੀਤੀ ਗਈ। ਉਹਦੇ 'ਚ ਵੱਧ ਚੜ੍ਹ ਕੇ ਸ਼ਮੂਲੀਅਤ ਕਰਨ ਦੀ ਸਾਰਿਆਂ ਨੇ ਜਿਹੜੀ ਉਹ ਦਿੱਤੀ ਆ, ਆਪਣੀ ਮਾਨਤਾ ਦਿੱਤੀ ਆ। ਇਸ ਤੋਂ ਬਾਅਦ ਪੰਦਰਾਂ ਤਰੀਕ ਨੂੰ ਮੋਗੇ ਦੇ ਵਿੱਚ ਜੋ ਇਕੱਠ ਕੀਤਾ ਜਾ ਰਿਹਾ, ਉਹਦੇ ਵਿੱਚ ਭਾਰਤੀ ਕਿਸਾਨ ਕ੍ਰਾਂਤੀਕਾਰੀ ਯੂਨੀਅਨ ਵੱਲੋਂ ਜਿਹੜਾ ਉਧਰ ਦੇ ਜ਼ਿਲ੍ਹੇ ਫਿਰੋਜ਼ਪੁਰ, ਤਿੰਨ ਜ਼ਿਲ੍ਹੇ ਜਿਹੜੇ ਆ ਉਹਦੇ ਵਿੱਚ ਸ਼ਮੂਲੀਅਤ ਕਰਨਗੇ। ਉਸ ਤੋਂ ਬਾਅਦ
ਪੰਦਰਾਂ
ਪੰਦਰਾਂ ਤਰੀਕ ਨੂੰ ਮੋਹਾਲੀ ਦੇ ਵਿੱਚ ਜਿਹੜੀ ਕੌਮੀ ਯੂਥ ਮੋਰਚੇ ਵੱਲੋਂ ਰੈਲੀ ਰੱਖੀ ਗਈ ਆ, ਬੰਦੀ ਸਿੰਘਾਂ ਤੇ ਹੋਰ ਜਿਹੜੇ ਨਜਾਇਜ਼ ਜਿਹੜੇ ਸਜ਼ਾ ਭੁਗਤ ਚੁੱਕੇ ਨੇ ਉਹਨਾਂ ਨੂੰ ਰਿਹਾ ਕਰਨ ਲਈ ਜਿਹੜੀ ਆ ਉਹ ਰੈਲੀ ਰੱਖੀ ਗਈ ਆ। ਉਹਦੇ ਵਿੱਚ ਵੀ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਜਿਹੜੀ ਵੱਧ ਚੜ੍ਹ ਕੇ ਹਿੱਸਾ ਲੈ ਰਹੀ ਆ। ਤੇ ਵੀਹ ਤਰੀਕ ਨੂੰ ਸਾਡਾ ਅੰਮ੍ਰਿਤਸਰ ਜ਼ਿਲ੍ਹਾ ਤੇ ਗੁਰਦਾਸਪੁਰ ਜ਼ਿਲ੍ਹਾ ਜਿਹੜਾ ਉਹ ਅੰਮ੍ਰਿਤਸਰ ਉੱਥੇ ਜਲੰਧਰ ਦੇ ਵਿੱਚ ਇੱਕ ਬਹੁਤ ਹੀ ਵੱਡਾ ਇਕੱਠ ਲੈ ਕੇ ਜਿਹੜਾ ਉਹਦੇ ਵਿੱਚ ਸ਼ਾਮਲ ਹੋਣ ਜਾ ਰਿਹਾ। ਜੋ ਵੀ ਹੋਰ ਪ੍ਰੋਗਰਾਮ ਜਥੇਬੰਦੀਆਂ ਵੱਲੋਂ ਪੰਜਾਬ ਦੀਆਂ ਵੱਲੋਂ ਦਿੱਤੇ ਜਾ ਰਹੇ ਨੇ, ਉਹਨਾਂ ਦੇ ਵਿੱਚ ਅਸੀਂ ਵੱਧ ਚੜ੍ਹ ਕੇ ਹਿੱਸਾ ਲਵਾਂਗੇ, ਯੋਗਦਾਨ ਪਾਵਾਂਗੇ ਤੇ ਸਰਕਾਰ ਕੋਲੋਂ ਕਿਸੇ ਵੀ ਤਰ੍ਹਾਂ ਅਸੀਂ ਡਰਨ ਵਾਲੇ ਨਹੀਂ, ਨਾ ਹੀ ਡਰੇ ਹਾਂ, ਨਾ ਹੀ ਡਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਦੀ ਜ਼ਿਲ੍ਹੇ ਦੀ ਮੀਟਿੰਗ ਸਰਦਾਰ ਦਲਜੀਤ ਸਿੰਘ ਗਿੱਲ ਦੀ ਅਗਵਾਈ 'ਚ ਤੇ ਭੈਣ ਜੀ ਸਾਡੇ ਕੁਲਵਿੰਦਰ ਕੌਰ ਥੋਬਾ ਜੀ ਸੀਨੀਅਰ ਮੀਤ ਜ਼ਿਲ੍ਹਾ ਦੀ ਅਗਵਾਈ ਥੱਲੇ ਮੀਟਿੰਗ ਹੋਈ ਹੈ, ਜਿਸ 'ਚ ਜਿਹੜੇ ਪੰਜਾਬ ਪੱਧਰ ਦੇ ਫੈਸਲੇ ਤਿੰਨ ਤਰੀਕ ਨੂੰ ਕੀਤੇ ਗਏ ਸੀ ਉਹਨਾਂ ਦੇ ਵਿਸ਼ੇਸ਼ ਤੌਰ ਤੇ ਸਾਰੇ ਚਰਚਾ ਕੀਤੀ ਗਈ ਹੈ। ਚਾਰ ਤਰੀਕ ਨੂੰ ਜੋ ਕੌਮੀ ਮੋਰਚੇ ਨੇ ਅਰਥੀ ਫੂਕ ਮੁਜ਼ਾਹਰਾ ਕੀਤੇ ਨੇ ਡੀਸੀ ਪੱਧਰ ਤੇ, ਸਾਡੀ ਜਥੇਬੰਦੀ ਵੱਲੋਂ ਉਹਦੇ 'ਚ ਸ਼ਮੂਲੀਅਤ ਕੀਤੀ ਗਈ ਹੈ। ਤੇ ਅੱਠ ਤਰੀਕ ਨੂੰ ਸਾਰੇ ਮਤਲਬ ਜਮਹੂਰੀ ਅਧਿਕਾਰ ਸਭਾ ਨੂੰ ਜਿਹੜਾ ਮੋਗੇ 'ਚ ਭਾਰਤ ਪੱਧਰ ਤੇ ਜਾਂ ਪੰਜਾਬ ਦੀ ਸਰਕਾਰ ਜਿਹੜੀ ਹੈ ਇੱਥੋਂ ਦੇ ਲੋਕਾਂ ਦੇ ਗਿੱਟਿਆਂ 'ਚ ਗੋਲੀ ਮਾਰਦੀ ਹੈ ਧੱਕ ਕੇ, ਉਹਦੇ ਵਿਰੋਧ 'ਚ ਕਿ ਕਿਸ ਤਰੀਕੇ ਨਾਲ ਇੱਥੋਂ ਦੇ ਨੌਜਵਾਨ ਪੀੜ੍ਹੀ ਨੂੰ ਫੜ ਫੜ ਘਰੋਂ ਜੋ ਕੇ ਉਹਨਾਂ ਤੇ ਹਮਲੇ ਕੀਤੇ ਜਾ ਰਹੇ ਨੇ ਤੇ ਭਾਰਤ ਸਰਕਾਰ ਵੀ ਇਸੇ ਰਾਹ ਤੁਰੀ ਹੋਈ ਹੈ। ਇਹਨਾਂ ਜਮਹੂਰੀ ਹੱਕ ਲੋਕਾਂ ਦੇ ਖੋਹੇ ਜਾ ਰਹੇ ਨੇ। ਜੇ ਕੋਈ ਦੋਸ਼ੀ ਹੈ ਤਾਂ ਅਸੀਂ ਕਹਿੰਦੇ ਹਾਂ ਕਿ ਉੱਤੇ ਪਰਚਾ ਦਰਜ ਕਰਕੇ ਉਹਨੂੰ ਜੇਲ੍ਹ 'ਚ ਸੁੱਟਣਾ ਚਾਹੀਦਾ। ਅਫਸੋਸ ਕਿ ਦੋਸ਼ੀ ਤੋਂ ਬਗੈਰ ਹੀ ਉਹਨੂੰ ਫੜ ਕੇ, ਰਾਤ ਨੂੰ ਫੜ ਕੇ, ਕੁੱਟ ਕੇ, ਮੁੜ ਕੇ ਉਹਦੇ ਗਿੱਟੇ 'ਚ ਗੋਲੀ ਮਾਰ ਕੇ ਹਸਪਤਾਲ ਦਾਖਲ ਕਰਾਇਆ ਜਾਂਦਾ। ਇਹ ਨੀਤੀ ਠੀਕ ਨਹੀਂ ਹੈਗੀ। ਅਗਲੀ ਗੱਲ, ਪੰਦਰਾਂ ਤਰੀਕ ਨੂੰ ਸਾਰੇ ਕੌਮੀ ਇਨਸਾਫ ਮੋਰਚੇ ਨੂੰ ਜਿਹੜੇ ਬੰਦੇ ਅਰੈਸਟ ਕੀਤੇ ਤੇ ਤੀਹ ਤੀਹ ਸਾਲ ਦੀ ਸਜ਼ਾ ਭੁਗਤ ਲਈ ਆ ਉਹਨਾਂ ਨੇ, ਭਾਰਤ ਸਰਕਾਰ ਨੂੰ ਵੀਹ ਵੀਹ ਸਾਲ ਦੀ, ਪੰਦਰਾਂ ਪੰਦਰਾਂ ਸਾਲ ਦੀ ਸਜ਼ਾ ਭੁਗਤ ਲਈ ਆ, ਉਹ ਸਜ਼ਾ ਭੁਗਤਣ ਤੇ ਛੱਡੇ ਨਹੀਂ ਜਾ ਰਹੇ ਤੇ ਰਾਮ ਰਹੀਮ ਮਾਰ ਕੇ ਰੋਜ਼ ਪਰੋਲ ਤੇ ਬਾਹਰ ਆ ਰਹੇ ਨੇ ਜਿਨ੍ਹਾਂ ਨੇ ਬਲਾਤਕਾਰ ਕੀਤੇ ਨੇ ਤੇ ਕਤਲ ਕੀਤੇ ਨੇ। ਅਫਸੋਸ ਹੈ ਭਾਰਤ ਸਰਕਾਰ ਦਾ, ਇਹ ਜਿਹੜਾ ਚਿਹਰਾ ਮੋਹਰਾ ਦੋ ਤਰ੍ਹਾਂ ਦਾ ਹੈ, ਇਹਦੀ ਅਸੀਂ ਕੜੇ ਸ਼ਬਦਾਂ ਦੀ ਨਿਖੇਧੀ ਕਰਦੇ ਹਾਂ, ਮੰਗ ਕਰਦੇ ਹਾਂ ਕਿ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੇ ਜਿਨ੍ਹਾਂ ਨੇ ਵੀ ਭਾਰਤ ਪੱਧਰ ਤੇ ਜੋ ਕੋਰਟ ਨੇ ਉਹਨਾਂ ਦੇ ਸਜ਼ਾ ਲਾਈ ਸੀ, ਜਿੰਨੀ ਉਮਰ 'ਚ ਉਹ ਸਜ਼ਾ ਭੁਗਤ ਲਈ ਆ, ਉਹਨਾਂ ਨੂੰ ਫੌਰੀ ਤੌਰ ਤੇ ਰਿਹਾ ਕਰਨਾ ਚਾਹੀਦਾ। ਨਾਲ ਹੀ ਇਹਦੇ ਮੋਗੇ ਰੈਲੀ ਜਿਹੜੀ ਹੈਗੀ ਆ ਗਿਆਰਾਂ ਤਰੀਕ ਨੂੰ ਅਸੀਂ ਝੰਡਾ ਮਾਰਚ ਸਾਰੇ ਪੰਜਾਬ 'ਚ ਕਰਾਂਗੇ ਤੇ ਨਾਲ ਅਸੀਂ ਤਿੰਨ ਤਰੀਕ ਨੂੰ ਪ੍ਰੈਸ ਕਰਕੇ ਐਸਕੇਐਮ ਵਾਲਿਆਂ ਨੂੰ, ਕੇਐਮਐਮ ਨੂੰ ਅਪੀਲ ਕੀਤੀ ਹੈ ਕਿ ਆਓ ਭਾਈ ਸਾਂਝੇ ਤੌਰ ਤੇ ਬੈਠ ਕੇ ਸਾਂਝਾ ਘੋਲ ਬਣਾਉਣ ਵਾਸਤੇ ਲੈਂਡ ਪੂਲਿੰਗ ਦੇ ਖਿਲਾਫ ਅਸੀਂ ਇਕੱਠੇ ਹੋਈਏ। ਉਮੀਦ ਹੈ ਕਿ ਐਸਕੇਐਮ ਵਾਲੇ ਸਾਡੀ ਇਸ ਗੱਲ ਨੂੰ ਲੈ ਕੇ, ਕਿਉਂਕਿ ਪਿਛਲੇ ਸਮੇਂ ਦੌਰਾਨ ਤੀਹ ਨੂੰ ਜਿਹੜੇ ਝੰਡਾ ਮਾਰਚ ਕੀਤਾ, ਉਹ ਝੰਡੇ ਮਾਰਚ ਵੱਡੀ ਤਾਕਤ ਜੁੜੀ ਹੈ। ਸੋ ਅਸੀਂ ਉਮੀਦ ਕਰਦੇ ਹਾਂ ਕਿ ਉਹ ਛੱਬੀ ਤਰੀਕ ਨੂੰ ਮੀਟਿੰਗ ਦੇ ਵਿੱਚ ਹਾਜ਼ਰ ਹੋਣਗੇ ਤੇ ਨਾਲ ਵੀਹ ਤਰੀਕ ਨੂੰ ਅਸੀਂ ਜਲੰਧਰ 'ਚ ਪੂਡਾ ਦੇ ਦਫ਼ਤਰ ਦੇ ਸਾਹਮਣੇ ਵੱਡਾ ਪੰਜਾਬ ਪੱਧਰ ਦਾ ਇਕੱਠ ਕਰਕੇ ਪ੍ਰੋਟੈਸਟ ਕਰ ਰਹੇ ਹਾਂ ਤੇ ਪੰਜਾਬ ਦੀ ਸਰਕਾਰ ਨੂੰ ਸੁਣਾਉਣੀ ਕਰਨ ਜਾ ਰਹੇ ਹਾਂ ਕਿ ਪੰਜਾਬ ਸਰਕਾਰੇ, ਤੇਰੇ ਦਿਮਾਗ 'ਚ ਜਿਹੜਾ ਭਾਰਤ ਦੇ ਪ੍ਰਧਾਨ ਮੰਤਰੀ ਆ ਤੋਂ ਕੋਈ ਜਿੱਦ ਆ ਗਿਆ ਕਈ ਕਿਸਾਨਾਂ ਦੇ ਮਜ਼ਦੂਰਾਂ ਦੇ ਹੱਕ 'ਚ ਜ਼ਮੀਨ ਖੋਹ ਰਹੇ ਹੋ, ਇਹ ਸਾਨੂੰ ਕਦਾਈ ਜਵਾਬ ਮਤਲਬ ਨਹੀਂ ਹੈਗੀ, ਅਸੀਂ ਇਹਨੂੰ ਮਲ ਬਰਦਾਸ਼ਤ ਨਹੀਂ ਕਰਾਂਗੇ। ਸੋ ਇਸ ਕਰਕੇ ਅਸੀਂ ਵੀਹ ਤਰੀਕ ਨੂੰ ਇਕੱਠ ਕਰਕੇ ਪੰਜਾਬ ਸਰਕਾਰ ਦੇ ਖਿਲਾਫ ਜ਼ੋਰਦਾਰ ਪ੍ਰੋਟੈਸਟ ਕਰਾਂਗੇ। ਨਾਲ ਹੀ ਅਜਲਾਸ ਦਾ ਅਸੀਂ ਰੱਖਿਆ ਕਿ ਅਸੀਂ ਪਿੰਡਾਂ ਦੀ ਮੈਂਬਰਸ਼ਿਪ ਭਰ ਕੇ ਥੱਲੋਂ ਤਿਆਰੀ ਕਰਕੇ ਚੋਣਾਂ ਕਰਾ ਕੇ ਪੰਜਾਬ ਪੱਧਰ ਦੀ ਚੋਣ ਕਰਾਉਣ ਤੱਕ ਵਧਾਂਗੇ। ਸੋ ਮੈਂ ਇੰਨਾ ਕੁਝ ਕਹਿੰਦਾ ਹੋਇਆ ਇਹ ਬੇਨਤੀ ਕਰਦਾ ਸਾਰੇ ਇਲਾਕੇ ਦੇ ਲੋਕਾਂ ਨੂੰ ਕਿ ਇਹ ਜਿਹੜੇ ਜ਼ੁਲਮ ਕੀਤੇ ਜਾ ਰਹੇ ਪੰਜਾਬ ਸਰਕਾਰ ਵੱਲੋਂ ਲੈਂਡ ਪੂਲਿੰਗ ਦੇ ਖਿਲਾਫ, ਸਾਨੂੰ ਲਾਮਬੰਦੀ ਕਰਕੇ ਵੱਡੇ ਇਕੱਠ ਕਰਨੇ ਚਾਹੀਦੇ। ਇੰਨਾ ਕੁਝ ਕਹਿੰਦਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਫਤਿਹ।